ਤੇ ਬਿਸਕੁਟ ਪਾਰਲੇ ਜੀ,
ਪਾਰਲੇ ਬਿਸਕੁਟ।
ਪੰਜ ਵਾਲਾ, 10 ਵਾਲਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆਓ ਜੀ, ਬੈਠੋ।
ਉਹ ਬੈਠਣਾ ਨਹੀਂ, ਅਸੀਂ ਤਾਂ ਸਾਹਿਬਜ਼ਾਦਿਆਂ ਦੀ ਯਾਦ 'ਚ ਲੰਗਰ ਲਾ ਰਹੇ ਹਾਂ ਤੇ ਸੇਵਾ ਵਾਸਤੇ ਆਏ ਸੀ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਬਹੁਤ ਹੀ ਉਪਰਾਲਾ ਕਰ ਰਹੇ ਹੋ ਔਰ ਕਰਦੇ ਰਹੋ ਜੀ। ਲਓ ਜੀ, ਕੀ ਹੁਕਮ ਕਰੋ ਜੀ, ਕੀ ਦਈਏ ਜੀ?
ਤੁਹਾਡੀ ਮਰਜ਼ੀ ਹੈ, ਜਿੰਨੇ ਮਰਜ਼ੀ ਦੇ ਦਿਓ।
ਲਓ ਜੀ ਬਾਬਾ ਜੀ, ਵਾਹ ਜੀ ਵਾਹ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ? ਚੜ੍ਹਦੀ ਕਲਾ ਜੀ। ਸਾਹਿਬਜ਼ਾਦਿਆਂ ਦੀ ਯਾਦ ਚ ਲੰਗਰ ਲਾ ਰਹੇ ਹਾਂ ਜੀ। ਤੇ ਕਰੋ ਫਿਰ ਸੇਵਾ ਪਾਣੀ ਥੋੜ੍ਹਾ ਜਿਹਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ? ਅਸੀਂ ਨਾ ਲੰਗਰ ਲਾ ਰਹੇ ਹਾਂ।
ਅੱਛਾ ਜੀ।
ਤੇ ਉਹਦੇ ਵਾਸਤੇ ਸੇਵਾ ਜੀ ਇਕੱਠੀ ਕਰਦੇ ਫਿਰਦੇ ਸੀ।
ਹਾਂ ਜੀ।
ਤੇ ਦਿਓ ਫਿਰ ਸੇਵਾ ਪਾਣੀ ਥੋੜ੍ਹਾ ਬਹੁਤ।
ਲਓ ਜੀ, ਲਓ ਜੀ, 20 ਰੁਪਏ।
20 ਰੁਪਏ?
ਹਾਂ ਜੀ।
ਉਹ ਯਾਰ, ਕਮਾਲ ਕਰਦਾ ਤੂੰ ਯਾਰ। ਉਹ ਪਿੱਛੇ ਉਹਨਾਂ ਨੇ 2100 ਰੁਪਈਆ ਦਿੱਤਾ, 500 ਤੋਂ ਘੱਟ ਕਿਸੇ ਬੰਦੇ ਨੇ ਨਹੀਂ ਦਿੱਤਾ, ਤੂੰ 20 ਰੁਪਈਏ ਦਿੰਦਾ ਯਾਰ।
ਆਪਾਂ ਤਾਂ ਵੀਰੇ ਇਹੀ ਸਰਦੇ ਆ।
ਇਹੀ ਸਰਦਾ ਹੈ?
ਹਾਂ ਜੀ।
ਉਹ ਯਾਰ, ਅਸੀਂ ਨਹੀਂ ਲੈਣੇ ਤੇਰੇ 20 ਰੁਪਈਏ।
ਉਹ ਗੱਲ ਸੁਣ ਵੀ, ਗੱਲ ਸੁਣ ਕਾਕਾ, ਗੱਲ ਸੁਣ। ਇਹ ਐ ਨਹੀਂ ਸਿੱਟੀ ਦੇ ਹੁੰਦੇ। ਦੇਖੋ, ਤੁਸੀਂ ਜੇ ਕਿਸੇ ਨੇ 2100 ਦੇਤਾ ਜਾਂ 2000 ਦੇਤਾ, ਉਹ ਗੱਲ ਵੱਖਰੀ ਹੈ, ਤੁਸੀਂ ਵੱਡੇ ਨੋਟ ਲੈ ਕੇ ਜੇਬ 'ਚ ਪਾ ਲਓ। ਇਹ ਜਿਹੜੀ ਲੰਗਰ ਦੀ ਸੇਵਾ ਤੀ, ਬਾਬੇ ਨਾਨਕ ਨੇ 20 ਰੁਪਏ ਤੋਂ ਸਟਾਰਟ ਕਰੀ ਸੀ। ਇਹਨੂੰ ਐਦਾਂ ਨਾ ਕਰੋ ਤੁਸੀਂ, ਇਹਨੂੰ ਜੋ ਸਰਦਾ ਉਹ ਇਹਨੇ ਵੀਰ ਨੇ ਦੇਤਾ, ਇਹਨੂੰ ਸੇਵਾ 'ਚ ਕਬੂਲ ਕਰੋ।
ਉਹ ਮੇਰੀ ਗੱਲ ਸੁਣ ਮੇਰਾ, ਮਹਿੰਗਾਈ ਤਾਂ ਦੇਖ ਲੈ ਕਿੰਨੀ ਹੋ ਗਈ।
ਮਹਿੰਗਾਈ ਜਿੰਨੀ ਮਰਜ਼ੀ ਹੋਵੇ, ਪਰ ਇਹ ਲੰਗਰ ਦੀ ਸੇਵਾ ਚਾਹੇ 1 ਰੁਪਈਆ ਹੋਵੇ, ਉਹ ਜ਼ਰੂਰੀ ਹੁੰਦਾ। ਇੱਕ ਨੂੰ ਵੀ ਅਸੀਂ
ਉਹ ਅਸੀਂ ਵਧੀਆ ਲੰਗਰ ਲਾਉਣਾ ਪਕੌੜਿਆਂ ਦਾ, ਬ੍ਰੈਡ ਪਕੌੜਿਆਂ ਦਾ, ਮਟਰ ਪਨੀਰ, ਕਮਾਲ ਕਰਦਾ, 20 ਰੁਪਏ ਦਾ ਯਾਰ
ਉਹ ਤਾਂ ਕੀ ਆ, 20 ਰੁਪਏ ਦੀ ਧਨੀਏ ਦੀ ਗੁੱਛੀ ਆਉਂਦੀ ਆ।
ਉਹ ਯਾਰ, ਆਹ ਪਏ ਨੇ ਯਾਰ ਤੇਰੇ 20 ਰੁਪਏ।
ਨਹੀਂ ਵੀਰੇ, ਕਾਹਨੂੰ ਤੁਸੀਂ ਕਰਦੇ?
ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਅਸੀਂ ਜਾਣ ਬੁੱਝ ਕੇ ਹੀ ਬਣਾਈ ਆ, ਪਰ ਸਾਡਾ ਤਾਂ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਮਕਸਦ, ਕਿਉਂਕਿ ਗੁਰੂ ਕਾ ਲੰਗਰ ਕਿਸੇ ਦੇ 50 ਪੈਸੇ, ਕਿਸੇ ਦਾ ਰੁਪਈਆ, 5 ਰੁਪਈਏ ਪੈ ਕੇ ਵੀ ਜਿਹੜਾ ਗੁਰੂ ਕਾ ਲੰਗਰ ਆ, ਉਹ ਬਣਦਾ। ਗੁਰੂ ਸਾਹਿਬ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਆ। ਤੇ ਕਈ ਵਾਰੀ ਐਂ ਹੁੰਦਾ ਕਿ ਅਸੀਂ ਧੱਕਾ ਮੁੱਕੀ ਕਰਦੇ ਹਾਂ ਵੀ ਵੱਧ ਪੈਸੇ ਦਿਓ, ਜਿੰਨੀ ਅਗਲੇ ਦੀ ਸ਼ਰਧਾ ਹੁੰਦੀ ਆ, ਓਨੇ ਦਿੰਦਾ। ਸੋ ਜੇ ਕੁਝ ਗਲਤ ਲੱਗਿਆ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।